ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਨਵੇਂ ਸਾਲ ਦੀਆਂ ਦੋ ਹਜ਼ਾਰ ਪੱਚੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਚੌਵੀ ਲੰਘਿਆ, ਜਿੱਦਾਂ ਖੁਸ਼ੀਆਂ ਦਾ ਚੌਵੀ ਲੰਘਿਆ ਤੁਹਾਡਾ, ਇਦਾਂ ਹੀ ਅੱਗੇ ਪੱਚੀ ਤੁਹਾਡਾ ਖੁਸ਼ੀਆਂ ਭਰਿਆ ਸਾਲ ਹੋਵੇ, ਖੁਸ਼ੀਆਂ ਮਾਣੋ, ਤਰੱਕੀਆਂ ਮਾਣੋ। ਤੇ ਅੱਜ ਅਸੀਂ ਚੱਲੇ ਹਾਂ ਆਪਣੇ ਪਟਿਆਲੇ ਏਜੰਸੀ 'ਚ ਬੋਲਟ ਮੋਟਰਸਾਈਕਲ ਲੈਣ ਜੀ। ਤੇ ਬੱਚਿਆਂ ਨੂੰ ਆਪਾਂ ਨੇ ਨਵੇਂ ਸਾਲ ਦਾ ਕਿਹਾ ਸੀ ਵੀ ਗਿਫਟ ਦਵਾਂਗੇ ਤੁਹਾਨੂੰ, ਅੱਜ ਉਹ ਪੂਰਾ ਕਰਨ ਚੱਲੇ ਆ ਤੇ ਬੋਲਟ ਮੋਟਰਸਾਈਕਲ ਲੈ ਕੇ ਆਉਂਦੇ ਆ ਜੀ, ਬੋਲਟ ਮੋਟਰਸਾਈਕਲ ਕਲਾਸੀਕਲ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਜਿਵੇਂ ਜਿਵੇਂ ਵੀ ਅਸੀਂ ਉੱਥੇ ਜਾ ਕੇ ਏਜੰਸੀ 'ਚ। ਇੱਥੇ ਆ ਜਾ ਉਰੇ ਸਰ। ਮਹਾ ਕਹਿੰਦੇ ਨਹੀਂ ਹੁੰਦੇ ਵੀ ਬੋਲਟਾਂ ਦੇ ਪਟਾਕੇ, ਸਰਦਾਰ ਬੋਲਟਾਂ ਵਾਲੇ, ਬੋਲਟਾਂ ਵਾਲੇ ਆ ਗਏ। ਉਹ ਕਿੰਨੇ ਪੇਜ ਨੇ ਹੈ,
ਹਾਂ, ਜਾਗੋ ਵਾਲਿਆਂ ਕੋਲ ਵੀ ਬੋਲਟ ਹੀ ਹੁੰਦਾ ਸੀ।
ਕਿੰਨੇ ਕਿੰਨੇ ਪੇਜ ਨੇ ਸੋਸ਼ਲ ਮੀਡੀਆ ਤੇ, ਠੀਕ ਹੈ ਨਾ? ਤੇ ਬੋਲਟ ਆ ਨਾ ਜਿਹੜੀ ਚੀਜ਼ ਵੀ ਇਹ ਹਰ ਇੱਕ ਨੌਜਵਾਨ ਦੀ ਪਹਿਲੀ ਪਸੰਦ ਰਹੀ,
ਸਹੀ ਗੱਲ ਆ।
ਤੇ ਪਹਿਲੀ ਪਸੰਦ ਰਹੀ ਆ ਕਿਉਂਕਿ ਪਤਾ ਨਹੀਂ ਕੀ ਗੱਲ ਹੈ ਇਹਦੇ ਵਿੱਚ, ਜਿੱਦਾਂ ਆਪਾਂ ਕਹਿ ਦਈਏ ਵੀ ਲੇਡੀਜ਼ ਨੂੰ ਗਹਿਣੇ ਪਸੰਦ ਹੁੰਦੇ ਨੇ, ਉਦਾਂ ਬੱਚਿਆਂ ਨੂੰ ਬੋਲਟ ਬੋਲਟ ਇੱਕ ਗਹਿਣਾ ਹੀ ਹੁੰਦਾ ਹੈ ਨੌਜਵਾਨਾਂ ਦਾ, ਚਲਾਉਣ ਚਾਹੇ ਨਾ ਚਲਾਉਣ, ਹਾਲਾਂਕਿ ਚੱਲਦਾ ਬਹੁਤ ਘੱਟ ਆ ਇਹ, ਕਿਉਂਕਿ ਬੋਲਟ ਦੇ ਨਾਲ ਫਿਰ ਆਇਆ ਹੁੰਦਾ ਵੀ ਭਾਰੀ ਆ ਯਾਰ, ਇਹਨੂੰ ਖੜਾ ਲਓ, ਚੱਲ ਕੋਈ ਨਹੀਂ, ਪਰ ਘਰੇ ਖੜਾ ਜ਼ਰੂਰੀ ਇਹ
ਹਾਂ, ਉਦਾਂ ਬੱਚਿਆਂ ਨੂੰ ਬੋਲਟ, ਨਵੀਂ ਜਨਰੇਸ਼ਨ ਦੇ ਮੁੰਡਿਆਂ ਨੌਜਵਾਨਾਂ ਨੂੰ। ਇਹ ਇੱਕ ਤਰ੍ਹਾਂ ਦੀ ਟੂਮ ਵਾਲਾ ਹੀ ਕੰਮ ਹੈ ਇਹਦਾ।
ਟੂ ਟੂ ਵਾਲਾ ਹੀ ਕੰਮ ਆ, ਹਨੀ ਹੋਣਾ ਹੋਣਾ ਜ਼ਰੂਰੀ ਆ।
ਹਾਂ, ਵੀ ਇਹ ਘਰ 'ਚ ਹੋਣਾ ਜ਼ਰੂਰੀ ਹੁੰਦਾ।
ਫੇਰ ਫਿਰ ਦੂਜੀ ਗੱਲ ਇਹ ਵੀ ਆ, ਬੋਲਟ ਕਿਤੇ ਨਾ ਕਿਤੇ ਆਪਣੇ, ਮੈਂ ਐ ਤਾਂ ਨਹੀਂ ਕਹਿੰਦਾ ਹੈਗਾ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਿਵੇਂ ਘੋੜਿਆਂ ਦਾ ਕਿਸੇ ਪੁਰਾਣੇ ਜ਼ਮਾਨੇ 'ਚ ਆਪਣੀ ਕੌਮ ਕੋਲੇ, ਆਪਣੇ ਸਿੰਘਾਂ ਕੋਲੇ ਘੋੜੇ ਹੁੰਦੇ ਸੀ, ਬੋਲਟ ਇੱਕ ਸਰਦਾਰਾਂ ਦਾ ਘੋੜਾ ਹੀ ਆ।
ਹਾਂ, ਸਹੀ ਗੱਲ ਆ।
ਹੂੰ ਤੇ ਕਿਤੇ ਨਾ ਕਿਤੇ ਇਹਦਾ ਕੌਮ ਨਾਲ ਜੁੜਿਆ ਵਾ ਵੀ ਆ ਇਹ ਆਪਣੀ ਨਾਲ। ਕਾਰਨ ਇਹ ਆ ਵੀ ਜਦੋਂ ਚੁਰਾਸੀ ਚ ਨਾ ਵੀ ਘੱਲੂਘਾਰਾ ਹੋਇਆ ਤੇ ਉਹ ਤੋਂ ਬਾਅਦ ਵੀ, ਉਹ ਤੋਂ ਪਹਿਲਾਂ ਵੀ ਦੇਖ ਲਾ ਕਾਲਾ ਦੌਰ ਰਿਹਾ ਖਾੜਕੂ ਸਿੰਘਾਂ ਦਾ, ਜਿਵੇਂ ਜਿਵੇਂ ਪੰਜਾਬ ਦੇ ਨੌਜਵਾਨਾਂ ਤੇ ਭੀੜ ਸੀ, ਓਕਣ ਓਕਣ ਇਹਦੇ ਪਰ ਵੀ ਭੀੜ ਆਈ ਆ।
ਹੂੰ
ਜੇ ਕਿਤੇ ਕੋਈ ਵਾਰਦਾਤ ਹੋ ਗਈ, ਸਰਕਾਰ ਜਦੇ ਕਹਿੰਦੀ ਬੋਲਟ ਨੂੰ ਬੰਦ ਕਰ ਦੋ।
ਵੀ ਬੋਲਟ ਵਾਲਾ ਵੀ ਜੇ ਚੱਕਣਾ ਤਾਂ ਬੋਲਟ ਵਾਲਾ ਚੱਕਣਾ, ਹੋਰ ਨਹੀਂ ਕੋਈ ਚੱਕਣਾ।
ਬੋਲਟ ਦਾ ਬੋਲਟ, ਹਾਂ, ਬੋਲਟ ਵਾਲਾ ਮੁੰਡਾ ਜਿਹਦੇ ਲਵੇ ਹੈਗਾ, ਬੋਲਟ ਵਾਲਾ ਮੁੰਡਾ ਚੱਕ ਲਓ। ਤੇ ਜਾਂ ਇਹਨਾਂ ਨੂੰ ਬਸ ਸਰਕਾਰ ਕੀ ਕਰਦੀ ਸੀ, ਬੋਲਟ ਨੂੰ ਬੰਦ ਕਰ ਦਿੰਦੀ ਸੀ।
ਬੰਦ ਕਰ ਦਿੰਦੇ ਆ।
ਇਹ ਵਿਚਾਰੇ ਜਿੱਦਾਂ ਪੰਜਾਬ ਦੀ ਜਵਾਨੀ ਥਾਣਿਆਂ 'ਚ ਰੁਲੀ ਆ ਨਾ, ਐ ਇਹ ਤੂੜੀ ਵਾਲੇ ਕੋਠਿਆਂ 'ਚ, ਮੋਟਰ ਵਾਲੇ ਕੋਠੇ ਦੀ ਕੰਧ ਨਾਲ ਕਿਸੇ ਬੱਟ ਕੋਲੇ ਪਿਆ।
ਹੂੰ ਹਾਂ, ਉਦੋਂ ਵੀ ਉਸ ਉਸ ਟਾਈਮ ਵੀ ਇਹ ਲੁਕੋ ਕੇ ਖੜਾਉਣਾ ਪੈਂਦਾ ਸੀ, ਲੁਕੋ ਕੇ।
ਹਾਂ ਹਾਂ ਹਾਂ, ਤੇ ਇਸ ਕਰਕੇ ਇਹਨੂੰ ਕਿਸੇ ਨੇ ਵਿਚਾਰੇ ਨੂੰ ਪੁੱਛਿਆ ਤੱਕ ਨਹੀਂ, ਐਦਾਂ ਰੁਲਿਆ ਇਹ।
ਹੂੰ ਹੂੰ
ਸੋ ਤਾਂ ਕਰਕੇ ਇਹ ਗੱਲ ਇਹ ਕਿਤੇ ਨਾ ਕਿਤੇ ਸਰਦਾਰਾਂ ਨਾਲ ਇਹ ਚੀਜ਼ ਜੁੜੀ ਹੋਈ ਆ। ਅੱਛਾ, ਫਿਰ ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਗੱਲ ਹੋਰ ਵੀ ਆ। ਕਹਿੰਦੇ ਬੋਲਟ ਵਾਲੇ ਉਹਨੇ ਨਾ ਜੇ ਬੋਲਟ ਮਾਲਕਾਂ ਨੇ ਜਾਂ ਬੋਲਟ ਬਣਾਉਂਦੇ ਨੇ ਜਿਹੜੇ, ਉਹਨਾਂ ਨੇ ਇੱਕ ਉਹਨਾਂ ਨੇ ਇੱਕ ਸਰਵੇ ਕਰਾਇਆ ਸੀ।
ਰਾਇਲ ਐਨਫੀਲਡ ਨੇ।
ਸਰਵੇ
ਹੂੰ
ਜਿਹੜਾ ਸਰਵੇ ਕਰਾਇਆ ਸੀ ਉਹਦੇ ਫਿਰ ਇਹ ਦੇਖਿਆ ਸੀ ਵੀ ਸਾਡਾ ਮੋਟਰਸਾਈਕਲ ਜ਼ਿਆਦੇ ਕਿੱਥੇ ਵਿਕਦਾ ਤੇ ਕਿੱਥੇ ਜੱਚਦਾ।
ਕਿੱਥੇ ਜੱਚਦਾ?
ਹਾਂ, ਉਹਨਾਂ ਨੇ ਇਹ ਸੋਚਿਆ ਸੀ, ਪਰ ਸਰਵੇ 'ਚ ਪਤਾ ਕੀ ਆਇਆ ਸੀ ਵੀ ਸਾਡਾ ਮੋਟਰਸਾਈਕਲ ਜੇ ਸਰਦਾਰ ਬੈਠਾ ਹੋਵੇ ਤਾਂ ਜੱਚਦਾ ਵੀ।
ਸਰਦਾਰ ਦੇ ਹੇਠਾਂ ਜੱਚਦਾ ਬੋਲਟ,
ਹਾਂ, ਸਰਦਾਰ ਹੋਵੇ, ਲੰਬਾ ਲੰਜਾ, ਪੱਗ ਬੰਨੀ ਹੋਵੇ ਖੁੱਲੀ ਦਾ, ਤੇ ਪੰਜਾਬ 'ਚ ਹੀ ਸਾਰਿਆਂ ਨਾਲੋਂ ਵੱਧ ਵਿਕਦਾ।
ਤੇ ਪੰਜਾਬ 'ਚ ਸਭ ਤੋਂ ਵੱਧ ਵਿਕਦਾ।
ਇਹ ਬਹੁਤ ਵੱਡੀਆਂ ਗੱਲਾਂ ਨੇ। ਸੋ ਆਪਾਂ ਤਾਂ ਇਹ ਕਹਿੰਦੇ ਆ ਵਾਹਿਗੁਰੂ ਸਾਰਿਆਂ ਨੂੰ, ਸਾਰੇ ਨੌਜਵਾਨਾਂ ਦੀ ਰੀਝ ਪੂਰੀ ਕਰੇ।
ਸਭ ਨੂੰ ਸਭ ਨੂੰ ਦਵੇ, ਸਭ
ਨਵਾਂ ਸਾਲ ਆ ਤੇ ਇਸੇ ਸਾਲ 'ਚ ਤੁਸੀਂ ਸਾਰੇ ਜਿਨ੍ਹਾਂ ਦੀ ਇਹ ਵਿਸ਼ ਆ, ਕੋਈ ਗਰੀਬ ਆ ਚਾਹੇ ਅਮੀਰ ਆ, ਜਿਨ੍ਹਾਂ ਦੀ ਸੋਚ ਆ, ਜਿਹੜੇ ਚਾਹੁੰਦੇ ਨੇ ਤੇ ਹਾਂ
ਜੋ ਜੋ ਵੀ ਸੋਚੀ ਬੈਠੇ ਨੇ, ਵਾਹਿਗੁਰੂ ਸਭ ਦੀ ਵਿਸ਼ ਪੂਰੀ ਕਰੇ।
ਹਾਂ ਜਿਹੜੇ ਬੁਲਟ ਲਿਆਉਣਾ ਚਾਹੁੰਦੇ ਨੇ, ਇਸੇ ਸਾਲ 'ਚ ਉਹਨਾਂ ਦੀ ਵਿਸ਼ ਪੂਰੀ ਹੋ ਜੇ। ਅਸੀਂ ਤਾਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ ਹਾਂ। ਇਹ ਬਹੁਤ ਵੱਡੀ ਗੱਲ ਆ ਵੀ ਬੁਲਟ ਹੋਣਾ ਘਰੇ
ਗਹਿਣਾ ਹੀ ਹੈ ਇੱਕ ਸੀ ਗਹਿਣਾ।
ਗਹਿਣਾ ਗਹਿਣਾ ਹੈ, ਹਨੀ। ਅੱਛਾ, ਫੇਰ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ, ਤੁਸੀਂ ਇਹਨੂੰ ਹੁਣ ਰੇਟ ਨਹੀਂ ਘਟਦਾ।
ਰੇਟ ਨਹੀਂ ਘਟਦਾ ਇਹਦਾ,
ਰੇਟ ਨਹੀਂ ਘਟਦਾ,
ਵੱਧਦਾ ਹੀ ਹੈ ਸਮਾਂਗੇ।
ਹਾਂ, ਤੁਸੀਂ ਹੁਣ ਲੈ ਜਾਓ, ਦੋ ਦੋ ਸਾਲ ਨੂੰ ਵੇਚੋ ਤਾਂ ਤੁਹਾਨੂੰ ਵੱਧ ਮਿਲੂਗਾ।
ਵੱਧ ਮਿਲੂਗਾ।
ਹੈ, ਇਹ ਇਹ ਵੀ ਗੱਲ ਨਾਲ ਆ।
ਸਹੀ ਗੱਲ ਆ।
ਇਹ ਬਹੁਤ ਵੱਡੀਆਂ ਗੱਲਾਂ ਨੇ।
ਲਓ ਆਪਾਂ ਹੁਣ ਮੈਨੂੰ ਲੱਗਦਾ ਆਪਾਂ ਪਹੁੰਚ ਚੁੱਕੇ ਆ।
ਲਓ ਵੀ ਆਪਾਂ ਪਹੁੰਚ ਚੁੱਕੇ ਹਾਂ ਸਾਹਮਣੇ ਏਜੰਸੀ ਆ ਸਾਹਮਣੇ। ਅ
ਇਹ ਹੋ ਗਿਆ ਸ਼ਾਰਟ ਗਨ ਤੇ ਗੁਰੀਲਾ ਖੜਾ ਇੱਧਰ ਇਹਨਾਂ ਦਾ। ਆਹ ਸਾਨੇ ਕਿਹੜਾ ਹੈ? ਇੰਟਰਸੈਪਟ। ਇਹ ਦੋ ਮਾਡਲ ਹੈ ਇਹਨਾਂ ਦੇ। ਇਹ ਸਾਢੇ ਛੇ ਸੌ ਸੀਸੀ ਆ। ਆ ਆ ਆ ਕਿਹੜਾ ਇਹ? ਇਹ ਸਟੈਂਡਰਡ ਮਾਡਲ ਆਪਣਾ ਆ ਸਟੈਂਡਰਡ ਖੜਾ। ਇਹ ਸਟੈਂਡਰਡ ਦੀ ਕੀਮਤ ਹੈਗੀ ਆ ਦੋ ਲੱਖ ਛੇ ਹਜ਼ਾਰ। ਤੇ ਆ ਕਲਾਸੀਕਲ ਇਹ ਸਾਨੂੰ ਨਿਕਲਿਆ ਦੋ ਲੱਖ ਬਾਹਠ ਹਜ਼ਾਰ ਚ, ਦੋ ਲੱਖ ਬਾਹਠ ਹਜ਼ਾਰ ਚ ਆ ਰਿਹਾ ਮੋਟਰਸਾਈਕਲ ਸਾਡਾ। ਹਾਂ ਵੀ ਜਿੰਦਰ, ਕਿਵੇਂ ਲੱਗ ਰਿਹਾ?
ਆ ਵਧੀਆ ਲੱਗ ਰਿਹਾ ਜੀ ਪੂਰਾ ਐਨ। ਕੋਈ ਵੀ ਚੀਜ਼ ਆ, ਅਹ ਖੁਸ਼ੀ ਹੁੰਦੀ ਆ ਵੀ ਆਪਾਂ
ਹਾਂ, ਖੁਸ਼ੀ ਤਾਂ ਹੁੰਦੀ ਵਾ।
ਦੇਖੋ ਸਾਡੇ ਬੱਚਿਆਂ ਦੇ ਚਿਹਰਿਆਂ ਤੇ
ਹਾਂ ਲੈ।
ਖੁਸ਼ੀ ਦੇਖੋ।
ਆ ਮੈਕ ਮੈਕ ਲੈ ਲੈ, ਮੈਕ ਮੈਕ ਮੈਕ।
ਉਹ ਦੇਖੋ ਸਾਡੇ ਬੱਚੇ।
ਮੈਕ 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 ਮੈਕ। ਉਹ ਛੇੜੋ ਨਾ ਬਈ। ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਸਾਰੇ ਸੱਜਣ ਮਿੱਤਰਾਂ ਨੂੰ ਮੁਬਾਰਕਾਂ ਤੇ ਖੁਸ਼ ਰਹੋ, ਤਰੱਕੀਆਂ ਮਾਣੋ। ਅੱਜ ਅਸੀਂ ਬੋਲਟ ਲਿਆ ਤੇ ਤੁਹਾਨੂੰ ਨਵੇਂ ਸਾਲ ਤੇ ਬੱਚਿਆਂ ਨੂੰ ਗਿਫਟ ਦੇਈ ਆ ਅਸੀਂ। ਉਹ ਆਪਣਾ ਬੰਦਾ ਕਿੱਥੇ ਆ ਦੂਆ? ਅੱਛਾ, ਤੇ ਤੁਹਾਨੂੰ ਹੁਣ ਇਹਦੀ ਐ ਵੀ ਸੋਚਾਂਗੇ ਵੀ ਯਾਰ ਕੀਮਤ ਕਿੰਨੀ ਆ, ਦੋ ਲੱਖ ਬਾਹਠ ਹਜ਼ਾਰ ਰੁਪਏ ਦਾ ਨਿਕਲਿਆ। ਤੇ ਇਹ ਕਲਾਸਿਕ ਆ, ਸਟੈਂਡਰਡ ਥੋੜਾ ਜਿਹਾ ਘੱਟ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸੋਸ਼ਲ ਮੀਡੀਆ ਤੇ ਆਪਾਂ ਕਿੰਨੇ ਪੇਜ ਦੇਖਦੇ ਆ, ਬੋਲਟ ਬੋਲਟਾਂ ਵਾਲੇ ਸਰਦਾਰ ਪਟਾਕੇ, ਬੋਲਟ ਦੇ ਇਹ ਉਹ ਬਹੁਤ ਕੁਝ ਐਦਾਂ ਦਾ। ਹਰ ਇੱਕ ਬੱਚੇ ਦੀ ਚੋਇਸ ਹੁੰਦੀ ਆ ਵੀ ਮੈਂ ਬੋਲਟ ਮੋਟਰਸਾਈਕਲ ਜਦੋਂ ਉੱਨੀ ਵੀਹ ਸਾਲਾਂ ਦਾ ਹੋ ਜਾਂਦਾ ਵੀ ਮੈਂ ਬੋਲਟ ਮੋਟਰਸਾਈਕਲ ਮੈਨੂੰ ਲੈ ਕੇ ਦਿਓ। ਤੇ ਇਹ ਜਿੱਥੇ ਆਪਾਂ ਐ ਕਹਿ ਸਕੀਏ ਚੋਇਸ ਹੁੰਦੀ ਆ, ਇਹ ਇੱਕ ਤਰ੍ਹਾਂ ਦਾ ਬੱਚਿਆਂ ਦਾ ਗਹਿਣਾ ਵੀ ਆ। ਜਿਵੇਂ ਲੇਡੀਜ਼ ਦੇ ਗਹਿਣੇ ਨੇ, ਇਦਾਂ ਗਹਿਣਾ ਵੀ ਆ ਇਹ। ਤੇ ਇਹ ਇੱਕ ਇਹੋ ਜਿਹੀ ਚੀਜ਼ ਆ, ਜੇ ਤੁਸੀਂ ਅੱਜ ਖਰੀਦੇਂਗੇ ਤਾਂ ਕਦੇ ਇਹ ਘਟਦਾ ਨਹੀਂ ਹੈਗਾ, ਇਹ ਇਹਦਾ ਰੇਟ ਆ ਜਿਹੜਾ ਉਹ ਵਧੂਗਾ ਹੀ। ਦੂਜੀ ਗੱਲ ਇਹ ਆ ਵੀ ਜਿਵੇਂ ਸਮੇਂ-ਸਮੇਂ ਸਿਰ ਆਪਣੇ ਸਰਦਾਰਾਂ ਦੇ ਦੇਖਿਆ ਜੰਗਾਂ ਯੁੱਧਾਂ 'ਚ ਘੋੜਿਆਂ ਦਾ ਕੰਮ ਸੀ, ਇਹ ਵੀ ਇੱਕ ਤਰ੍ਹਾਂ ਦਾ ਸਰਦਾਰਾਂ ਦਾ, ਪੰਜਾਬੀਆਂ ਦਾ ਘੋੜਾ ਹੈ ਤੇ ਇਹ ਵੀ ਇੱਕ ਤਰ੍ਹਾਂ ਦਾ ਘੋੜਾ ਹੀ ਆ। ਤੇ ਦੂਜੀ ਗੱਲ, ਆਜੋ ਜੀ ਆਜੋ। ਤੇ ਜਿੱਥੇ ਜਿੱਥੇ ਵੀ ਸਮੇਂ ਸਿਰ ਤਿਰਾਸੀ ਤੋਂ ਲੈ ਕੇ ਹੁਣ ਤੱਕ ਜਿਹੜਾ ਆਪਾਂ ਦੇਖਿਆ ਕਾਲਾ ਦੌਰ ਕਿੰਨਾ ਸੀ ਚੱਲਿਆ, ਜਿੱਥੇ ਸਰਦਾਰਾਂ ਦੇ ਮੁੰਡਿਆਂ ਤੇ ਕਹਿ ਕੇ ਉਰੇ ਆਪਾਂ ਕਿੰਨਾ ਘਾਣ ਹੋਇਆ, ਉਹਨਾਂ ਤੇ ਭੀੜ ਤੀ, ਉੱਥੇ ਤਕਰੀਬਨ ਇਸ ਮੋਟਰਸਾਈਕਲ ਤੇ ਵੀ ਭੀੜ ਰਹੀ ਆ। ਇਹ ਉਸ ਟਾਈਮ ਬੰਦ ਕਰਤੇ ਸਰਕਾਰਾਂ ਨੇ, ਵਾਰਦਾਤ ਸਕੂਟਰ ਤੇ ਹੁੰਦੀ ਸੀ, ਮੋਟਰਸਾਈਕਲ ਤੇ ਹੁੰਦੀ ਸੀ, ਤੇ ਮੋਟਰਸਾਈਕਲ ਨੂੰ ਬੋਲਟ ਨੂੰ ਬੰਦ ਕਰ ਦਿੰਦੇ ਤੇ। ਕਾਰਨ ਵੀ ਜਿੱਥੇ ਉਹੀ ਗੱਲ ਆ ਵੀ ਜਿੱਥੇ ਸਰਦਾਰਾਂ ਦੇ ਮੁੰਡਿਆਂ ਤੇ ਭੀੜ, ਪੰਜਾਬੀਆਂ ਤੇ ਭੀੜ, ਉੱਥੇ ਇਸ ਮੋਟਰਸਾਈਕਲ ਤੇ ਵੀ ਭੀੜ ਰਹੀ ਆ। ਤੇ ਇਹੀ ਗੱਲ ਆ ਵੀ ਰੱਬ ਕਰੇ ਸਾਰਿਆਂ ਨੂੰ। ਆਪਾਂ ਪੰਪ ਤੇ ਚੱਲ ਵੀ।
ਰੇਸ ਨਹੀਂ ਦੇਣੀ।
ਚਲੋ ਵੀ, ਲਓ ਵਾਹਿਗੁਰੂ ਦਾ ਨਾਮ।
ਹੁਣ ਦੋ ਮਿੰਟ ਖੜ ਜਾਓ, ਦੋ ਮਿੰਟ ਖੜ ਜਾਓ।
ਆ ਜਾ ਬਈ। ਸਤਿ ਸ੍ਰੀ ਅਕਾਲ।